ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਸੂਣ ਵਾਲੀ ਆ ਬਾਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਚੜ੍ਹਦੀ ਕਲਾ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਆਪਣਾ ਨਾਮ ਹੈਗਾ ਮਨਿੰਦਰ ਸਿੰਘ ਜੀ, ਪਿੰਡ ਹਮੀਰਗੜ੍ਹ, ਤਹਿਸੀਲ ਫੂਲ, ਡਿਸਟ੍ਰਿਕਟ ਬਠਿੰਡਾ ਜੀ।
ਠੀਕ ਹੈ, ਨੇੜੇ ਪਿੰਡ ਬਾਈ ਹਮੀਰਗੜ੍ਹ ਦੇ?
ਹਾਂਜੀ।
ਨੇੜੇ ਭਗਤਾ ਰਹਿ ਜਾਂਦਾ?
ਨੇੜੇ ਭਗਤਾ ਤੇ ਇੱਧਰਲੇ ਪਾਸੇ ਜਲਾਲ ਰਹੇਗਾ ਜੀ ਆਪਣਾ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ। ਮੋਬਾਈਲ ਨੰਬਰ ਆਪਣਾ ਹੈਗਾ 98723 93059 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਬੈਠ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ 8-10 ਦਿਨ ਲੈ ਜੂ ਬਾਈ ਜੀ।
8 ਤੋਂ 10 ਦਿਨ।
ਹਾਂਜੀ ਬਾਈ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਬਾਈ ਦੁੱਧ ਦਾ ਇੱਕ ਡੰਗ ਦਾ 10 ਕਿਲੋ ਦੁੱਧ ਚੋਇਆ ਵਾ, ਘਰ ਦੀ ਵੈੜ ਆਪਣੀ ਜੀ।
20 ਲੀਟਰ ਮੰਨ ਕੇ ਚੱਲੇ ਹਨਾ, ਦੋਨੇ ਡੰਗਾਂ ਦਾ 20 ਲੀਟਰ ਦੁੱਧ ਦਿੱਤਾ ਵਾ।
ਹਾਂਜੀ, 20 ਲੀਟਰ। 20 ਲੀਟਰ। ਹਾਂਜੀ।
ਬਾਈ ਦੇ ਘਰ ਦੀ ਬੈੜ ਆ। ਢਿੱਲਾਂ ਦੇਖ ਲਿਓ ਬਾਈ, ਐਸਟੀਮੇਟ ਉਸ ਹਿਸਾਬ ਨਾਲ ਲਾ ਲਿਓ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਫੇਸ ਫੂਸ ਚੰਗਾ, ਵੱਡਾ ਕੱਦ, ਥਣ ਹਵਾਨਾ ਚੰਗਾ ਬਈ, ਕੱਲਾ ਕੱਲਾ ਥਣ। ਚਵਾਈ ਚੂਈ ਕਿਵੇਂ ਸੀ ਬਾਈ?
ਚਵਾਈ ਬਹੁਤ ਵਧੀਆ ਬਾਈ ਜੀ।
ਇੱਕ ਨੰਬਰ ਹੈਗੀ।
ਹਾਂਜੀ ਬਾਈ।
ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦੇ। ਕੱਦ ਬਾਈ ਫੁੱਲ ਆ, ਵੱਡਾ ਕੱਦ ਆ, ਜਾਤ ਬਰੀਡ ਫੁੱਲ ਆ, ਦੁੱਧ ਦਾ ਰਿਕਾਰਡ ਚੰਗਾ। ਵੱਡੀ ਗੱਲ ਗਰਮੀ ਇਹਨੇ ਬਿਲਕੁਲ ਨਹੀਂ ਮੰਨਣੀ ਤੇ ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ, ਤੋਰੇ ਤਾਰੇ ਦੀ ਵੀ ਚੰਗੀ ਆ ਬਾਈ। ਤੇ ਮੁੱਲ ਕੀ ਆ ਭਰਾ ਦਾ?
ਮੁੱਲ 55,000 ਆ ਜੀ।
ਮਾਨਤਾਨ ਹੋ ਜੂ ਬਾਈ?
ਹਾਂਜੀ, ਕਰ ਦਾਂਗੇ ਬਾਈ।
ਠੀਕ ਆ, 55,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਕੱਦ ਕਾਠ ਵਾਲੀ ਆ, ਜਾਤ ਬਰੀਡ ਚੰਗੀ ਆ, ਮੁੱਲ ਜਾਇਜ਼ ਆ, ਬਾਕੀ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਣਾ। ਢਿੱਲਾਂ ਢੁੱਲਾਂ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੂਣਾ। ਤੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।